ਆਪਾਂ ਪੜ੍ਹਿਆ ਗੁਰੂ ਅਰਜਨ ਪ੍ਰਤੱਖ ਸਤਿਗੁਰ ਮੇਰਾ ਮਾਰ ਜਵਾਨੇ। ਇਹ ਪਰਸੋਂ ਮੈਂ ਕਥਾ ਕੀਤੀ ਸੀ, ਮਿਰਤੂ ਕੋ ਪਾਇਓ ਤਨ ਸਾਸਾ ਮੰਜੀ ਸਾਹਿਬ ਤੋਂ ਵਿਸ਼ਨ ਆਨ ਮਿਲਾਇਆ। ਮੇਰੇ ਗੁਰਦੇਵ ਨੇ ਆਵਾਜ਼ ਮਾਰੀ, ਜਿਹਨੇ ਸਿਰ ਕਟਾਇਆ ਸੀ ਨਾ ਉਹ ਆਇਆ। ਉਹਨੇ ਇਹ ਨਹੀਂ ਆਖਿਆ ਮੈਂ ਤੇਰੇ ਲਈ ਸਿਰ ਕਟਾਇਆ। ਕਹਿਣ ਲੱਗੇ ਕਿਵੇਂ ਤੂੰ ਆਇਆ ਕਿਉਂ ਨਹੀਂ? ਕਹਿਣ ਲੱਗਾ ਜੀ ਮੈਂ ਉੱਥੇ ਗਿਆ ਸੀ ਜਿੱਥੇ ਕਿਸੇ ਦੀ ਆਵਾਜ਼ ਨਹੀਂ ਜਾਂਦੀ, ਤੂੰ ਆਵਾਜ਼ ਮਾਰੀ ਤੇ ਮੈਂ ਆ ਗਿਆ। ਇਹ ਜੇ ਗੁਰਮੁਖੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਰਹਿਮਤ ਆ, ਜੇ ਆਪਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਅਸਥਾਨ ਤੇ ਆਏ ਆ ਤੇ ਆਪਾਂ ਨੂੰ ਹਦਾਇਤ ਹਦਾਇਤ ਹੈ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜੋ ਆਪਾਂ ਨੂੰ ਗੁਰੂ ਕਹਿੰਦਾ ਉਹਦੇ ਤੇ ਚੱਲੀਏ। ਮੇਰੇ ਕੋਲ ਪਹਿਲਾਂ ਸਕੱਤਰ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ, ਸਾਡਾ ਗੁਰੂ ਕਹਿੰਦਾ ਅੰਮ੍ਰਿਤ ਪੀਵੋ, ਕੰਨਾਂ 'ਚ ਫੂਕਾਂ ਮਰਾਓ ਨਹੀਂ ਜੇ ਕਹਿੰਦਾ। ਸਾਡਾ ਗੁਰੂ ਕਹਿੰਦਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਦੇ ਨਾ ਵਿਆਪੇ ਚਿੰਤਾ। ਇਹਨਾਂ ਪ੍ਰਬੰਧਕ ਵੀਰਾਂ ਦੇ ਕਹਿਣ ਮੁਤਾਬਕ ਛੇ ਤਰੀਕ ਨੂੰ ਗੁਰਮੁਖੋ ਅੰਮ੍ਰਿਤ ਸੰਚਾਰ ਹੈ। ਪੰਜਾਂ ਪਿਆਰਿਆਂ ਦੇ ਕੋਲੋਂ ਅੰਮ੍ਰਿਤ ਛਕੋ। ਕਿ ਉਹ ਗੁਰੂ ਨਾਨਕ ਪਾਤਸ਼ਾਹ ਨੇ ਵੀ ਸਾਨੂੰ ਸੰਕੇਤ ਦਿੱਤਾ ਸੀ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚਾਂ ਕਾ ਗੁਰ ਏਕ ਧਿਆਨ। ਇਹਦਾ ਅਰਥ ਹੈ ਪੰਜ ਉਹ ਜਿਨ੍ਹਾਂ ਦਾ ਧਿਆਨ ਕੇਵਲ ਤੇ ਕੇਵਲ ਇੱਕ ਵਾਲੇ ਪਾਸੇ ਹੋਏ, ਰਹਿ ਸਹਿ ਜੇ ਪੰਚੋ ਮਿਲੇ ਮਮ ਸਰੂਪ ਤੇ ਜਾਣੋ ਭਲੇ। ਇਸ ਕਰਕੇ ਪੰਜਾਂ ਪਿਆਰਿਆਂ ਕੋਲ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਲੜ ਲੱਗੋ। ਪੈਸੇ ਚਲੇ ਗਏ ਆ ਜਾਣਗੇ, ਲੇਕਿਨ ਮਨੁੱਖਾ ਜਨਮ ਹੱਥੋਂ ਚਲਾ ਗਿਆ, ਇਹ ਆਪਣੇ ਹੱਥ ਨਹੀਂ ਆਉਣਾ। ਇਸ ਕਰਕੇ ਕੈਚ ਦੀ ਟਾਈਮ ਬਾਈ ਦੀ ਫੋਰ ਲੋਕ ਸਮੇਂ ਨੂੰ ਸੰਭਾਲੋ। ਭਾਈ ਵੀਰ ਸਿੰਘ ਲਿਖਦੇ ਨੇ, ਮੈਂ ਰਹੀ ਵਾਰ ਤੇ ਹੱਥ ਘੱਤ ਸਮੇਂ ਕਸਕਾਈ ਕਰਨੀ, ਮੈਂ ਪੜ ਪੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ। ਉਹ ਫੜ ਸੰਭਲ ਸਮੇਂ ਨੂੰ ਅਡੰਦਾ ਜਾਣਦਾ, ਇਹ ਠਹਿਰ ਜਾਣਦਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਦਇਆ ਕਰਨ। ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਦਾ ਧੰਨਵਾਦ, ਗੁਰੂ ਕੇ ਸੰਗਤਾਂ ਦਾ ਧੰਨਵਾਦ। ਤੇ ਗੁਰਮੁਖਾਂ ਨੇ ਸਵਾਲ ਕੀਤਾ ਤੇ ਮੈਂ ਉਹ ਤੁਹਾਡੇ ਨਾਲ ਜ਼ਿਕਰ ਕੀਤਾ ਹੈ। ਉਹ ਕਹਿੰਦੇ ਭਾਈ ਜਿਹੜਾ ਦੇਹ ਹੈ ਨਾ, ਉਹ ਦੇਹ ਨੂੰ ਗੁਰੂ ਮੰਨਦੇ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਨੂੰ ਗੁਰੂ ਮੰਨਦੇ। ਆਪਾਂ ਸਾਰੇ ਨੇ ਮਰਨਾ ਹੈ। ਜਦੋਂ ਆਪਣੇ ਪ੍ਰਾਣ ਨਿਕਲ ਗਏ ਉਦੋਂ ਦੇਹ ਆਪਾਂ ਅਚਾਰ ਪਾਵਾਂਗੇ।
ਦੇਹ ਦੀ ਮੈਲ ਪਾਵਾਂਗੇ? ਜਿੰਨਾ ਚਿਰ ਸਾਡੇ ਸਰੀਰ ਚੋਂ ਸ਼ਬਦ ਨਿਕਲਦਾ ਹੈ, ਓਨਾ ਚਿਰ ਆਪਾਂ ਜਿਉ ਰਹੇ ਹਾਂ। ਜਦੋਂ ਸ਼ਬਦ ਮੁੱਕਿਆ ਤੇ ਸਾਡੀ ਮੌਤ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਲਿਖਿਆ, ਸ਼ਬਦ ਗੁਰ ਪੀਰਾ। ਇਹ ਨਹੀਂ ਆਖਿਆ ਬੰਦਾ ਗੁਰ ਪੀਰਾ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਫਿਰ ਸ਼ਬਦੇ ਜਗ ਪ੍ਰਾਣੀ। ਸ਼ਬਦ ਹੀ ਗੁਰੂ ਹੈ ਤੇ ਸ਼ਬਦ ਹੀ ਪੀਰ ਹੈ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਮੈਂ ਈਸਾਈ ਧਰਮ ਦੀ ਡਿਗਰੀ ਲਈ ਪੰਜ ਸਾਲ ਦਾ ਕੋਰਸ ਕੀਤਾ ਹੈ। ਤੁਸੀਂ ਬਾਈਬਲ ਪੜ੍ਹ ਕੇ ਵੇਖੋ, ਬਾਈਬਲ ਦਾ ਪਹਿਲਾ ਅੰਗ ਹੈ, ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਬਾਈਬਲ ਪੰਜਾਬੀ ਖੋਲੋ, ਪਹਿਲੇ ਪੇਜ ਤੇ ਲਿਖਿਆ, ਜਦੋਂ ਦੁਨੀਆ 'ਚ ਕੁਝ ਨਹੀਂ ਸੀ ਉਦੋਂ ਕੇਵਲ ਤੇ ਕੇਵਲ ਸ਼ਬਦ ਸੀ ਤੇ ਸ਼ਬਦ ਹੀ ਪਰਮਾਤਮਾ ਹੈ। ਇਹ ਬਾਈਬਲ ਦੀਆਂ ਪੰਕਤੀਆਂ ਨੇ। ਕੁਰਾਨ ਪੜ੍ਹੋ, ਮੈਂ ਕੁਰਾਨ ਦਾ ਹਾਫਿਜ਼ ਹਾਂ। ਕੁਰਾਨ 'ਚ ਲਿਖਿਆ ਕਿ ਕੁਝ ਕਿਹਾ ਦੁਨੀਆ ਬਣੀ, ਜਿਹੜਾ ਕੰਠ ਪੁਰਾਣ ਹੈ ਉੱਥੇ ਲਿਖਿਆ ਕਿ ਉਹਨੇ ਓੰਕਾਰ ਕਿਹਾ ਦੁਨੀਆ ਬਣੀ। ਸ੍ਰਿਸ਼ਟੀ ਦਾ ਕਰਤਾ ਸ਼ਬਦ ਹੈ, ਭਾਵੇਂ ਓੰਕਾਰ ਹੈ, ਭਾਵੇਂ ਓਮ ਹੈ, ਭਾਵੇਂ ਓਮ ਹੈ। ਇਸ ਕਰਕੇ ਸਾਡੇ ਗੁਰੂ ਨੇ ਸਾਡੇ ਤੇ ਤਰਸ ਕਰਕੇ ਫਿਰ ਇੱਕ ਹੋਰ ਗੱਲ ਭਾਈ ਸਾਹਿਬ ਨੇ ਕਹਿ ਦਿੱਤੀ, ਮੈਨੂੰ ਚੇਤੇ ਆ ਗਈ। ਜੇ ਥਾਂ ਤੋਂ ਮੈਂ ਆਇਆ ਨਾ, ਗੁਰੂ ਰਾਮਦਾਸ ਨੇ ਇੱਥੇ ਤੁਹਾਨੂੰ ਚਿੱਠੀ ਪਾਈ ਜੇ। ਉਹਨਾਂ ਦਾ ਗੁਰੂ ਰਾਮਦਾਸ ਦਾ ਤੇ ਪੁੱਤ ਲਿਆ ਗੁਰੂ ਅਰਜਨ ਦੇਵ ਮਹਾਰਾਜ। ਉਹਨੇ ਮੈਨੂੰ ਆਖਿਆ, ਪੁੱਤਰਾ ਤੂੰ ਮੇਰੇ ਕੁੜਮਾਂ ਦੇ ਚੱਲਿਆ ਤੇ ਮੇਰਾ ਇੱਕ ਸੁਨੇਹਾ ਦੇ ਦੀਂ, ਬਾਣੀ ਗੁਰੂ ਨਾਟ ਨਰਾਇਣ ਮਹੱਲਾ ਚੌਥਾ। ਇਹ ਗੁਰੂ ਅਰਜਨ ਦੇਵ ਦੇ ਬਾਪੂ ਦਾ ਹੁਕਮਨਾਮਾ ਆਇਆ ਜੇ ਤੁਹਾਨੂੰ, ਜਿਹਦਾ ਪੁੱਤ ਇੱਥੇ ਵਿਆਹਿਆ। ਉਹ ਕਹਿੰਦਾ ਮੇਰੇ ਕੁੜਮਾਂ ਦੇ ਘਰ ਜਾ ਕੇ ਮੇਰਾ ਸੁਨੇਹਾ ਦੇ ਦੀਂ, ਨਾਟ ਨਰਾਇਣ ਮਹੱਲਾ ਚੌਥਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਤੇ ਜਦੋਂ ਗੁਰੂ ਰਾਮਦਾਸ ਨੇ ਗੁਰੂ ਕਹਿ ਦਿੱਤਾ ਤੇ ਇਹਨਾਂ ਚਿਮਚਿਆਂ ਚਾਟੂ ਦੀ ਕੀ ਗੱਲ ਹੈ? ਇਸ ਕਰਕੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਾਡੇ ਗੁਰੂ ਨੇ। ਇੱਥੋਂ ਬਸ ਨਹੀਂ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਬਾਰਾਂ ਸੌ ਛੱਬੀ ਅੰਗ ਸਾਰੰਗ ਮਹੱਲਾ ਪੰਜਵਾਂ, ਉਹਨਾਂ ਨੇ ਕਲੀਅਰ ਕੱਟ ਆਖਿਆ, ਪੋਥੀ ਪਰਮੇਸ਼ਰ ਦਾ ਥਾਂ, ਇਹ ਰੱਬ ਦੀ ਥਾਂ ਹੈ। ਆਪਾਂ ਭਾਗਾਂ ਵਾਲੇ ਹਾਂ, ਸਾਡਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨਾਲੇ ਰੱਬ ਹੈ ਤੇ ਨਾਲੇ ਗੁਰੂ ਹੈ। ਇਸ ਕਰਕੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਤੇ ਜਿਹੜੇ ਦੇਹ ਧਾਰੀਆਂ ਨੂੰ ਮੰਨਦੇ ਨੇ ਨਾ, ਉਹਨਾਂ ਨੂੰ ਕਹੋ ਕਿ ਆਪਣੇ ਗੁਰੂ ਦੀ ਪੈਲ ਪਾ ਦਿਓ ਤੇ ਦਸਾਂ ਦਿਨਾਂ ਦੇ ਬਾਅਦ ਵੇਖਿਆ ਜੇ ਕਿੰਨੀ ਬੋ ਆਉਂਦੀ ਉਹਦੇ ਚੋਂ। ਇਹ ਸਾਡਾ ਗੁਰੂ ਬੋ ਨਹੀਂ ਜੇ ਮਾਰਦਾ, ਇਹ ਸਾਡਾ ਗੁਰੂ ਗੰਦਾ ਨਹੀਂ। ਮੈਂ ਵਿਸ਼ੇਸ਼ ਤੌਰ ਤੇ ਆਪਣੀਆਂ ਭੈਣਾਂ ਧੀਆਂ ਨੂੰ ਬੇਨਤੀ ਕਰਾਂ, ਬੀਬੀਓ ਬੰਦਿਆਂ ਦੇ ਕੋਲੋਂ ਬਚੋ। ਕਾਰਨ ਬੰਦੇ ਅੰਦਰ ਕਾਮ ਹੈ, ਬੰਦੇ ਦੇ ਅੰਦਰ ਕ੍ਰੋਧ ਹੈ, ਬੰਦੇ ਦੇ ਅੰਦਰ ਲੋਭ ਹੈ, ਬੰਦੇ ਦੇ ਅੰਦਰ ਮੋਹ ਹੈ, ਬੰਦੇ ਦੇ ਅੰਦਰ ਹੰਕਾਰ ਹੈ। ਤੁਸੀਂ ਕਿਸੇ ਬਾਪੂ ਦੇ ਡੇਰੇ ਜਾਓ, ਭਾਵੇਂ ਕਿੱਡਾ ਚੰਗਾ ਹੈ, ਉਹ ਤੁਹਾਨੂੰ ਧੀਆਂ ਕਰਕੇ ਜਾਣਦਾ, ਤੁਸੀਂ ਉਹਨੂੰ ਪਿਓ ਕਰਕੇ ਜਾਣਦੀਆਂ ਨੇ, ਪਰ ਲੋਕਾਂ ਤੋਂ ਤੁਸੀਂ ਆਪਣਾ ਛੁਟਕਾਰਾ ਨਹੀਂ ਪਾ ਸਕਦੀਆਂ। ਲੋਕਾਂ ਨੇ ਤੁਹਾਡੇ ਤੇ ਤੋਹਮਤਾਂ ਲਾਉਣੀਆਂ ਨੇ। ਕਿਉਂ? ਬੰਦਾ ਗੰਦਾ ਹੈ, ਪਤਾ ਨਹੀਂ ਕਦੋਂ ਇਹਦੇ ਤੇ ਵਿਕਾਰ ਹਾਵੀ ਹੋ ਜਾਣ। ਪਰ ਐਸ ਬਾਪੂ ਦੀ ਗੋਦੀ ਜਾ ਕੇ ਬਹੋ, ਅਸੀਂ ਕਾਮ ਤੋਂ ਬਣੇ ਤੇ ਕਾਮ ਤੋਂ ਰਹਿਤ ਕਿਵੇਂ ਹੋਵਾਂਗੇ? ਭਾਵੇਂ ਆਪਾਂ ਚੋਰ ਤੇ ਭਾਵੇਂ ਸਾਧ, ਕਾਮ ਤੋਂ ਬਣੇ ਹਾਂ। ਜਿਹੜਾ ਕਾਮ ਤੋਂ ਬਣਿਆ ਉਹ ਕਾਮ ਤੋਂ ਰਹਿਤ ਨਹੀਂ ਹੋ ਸਕਦਾ। ਪਰ ਮੇਰੀਓ ਭੈਣੋ, ਮੇਰੀਓ ਧੀਓ, ਬੱਚਿਓ, ਐਸ ਬਾਪੂ ਕੋਲ ਆ ਕੇ ਬਹੋ ਤੇ ਲੋਕੀ ਕਹਿਣਗੇ ਬਲਹਾਰੀ ਗੁਰ ਆਪਣੇ ਦਿਹਾੜੀ ਸਤਵਾਰ, ਇਹ ਮਾਨ ਤੇ ਦੇਵਤੇ ਕੀਏ ਕਰਤਨ ਲਾਗੀ ਵਾਰ, ਜੇ ਸੋ ਚੰਗਾ ਹੋਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੁਹਾਡੇ ਵੱਲ ਉਂਗਲ ਕੋਈ ਨਹੀਂ ਕਰੇਗਾ, ਗੁਰੂ ਦੰਦਾ ਨਹੀਂ। ਇਸ ਕਰਕੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇੱਕ ਹੋਰ ਨਾਲ ਗੱਲ, ਜਿਹੜੇ ਦੇਹ ਧਾਰੀ ਨੇ, ਫਲਾਣਾ ਦੇਹ ਧਾਰੀ ਬਾਬਾ ਮਰ ਗਿਆ, ਉਹਨੂੰ ਪੰਦਰਾਂ ਸਾਲ ਹੋ ਗਏ ਨੇ, ਫਲਾਣੇ ਨੂੰ ਤੀਹ ਸਾਲ ਹੋ ਗਏ ਨੇ, ਪਰ ਸਾਡਾ ਬਾਪੂ ਹੈ ਨਾ, ਨਾ ਇਹ ਮਰੇ ਨਾ ਹੋਵੇ ਸੋਗ, ਦੇਂਦਾ ਹੈ ਨਾ ਚੂਕੇ ਭੋਗ, ਗੁਣ ਇਹੋ ਹੋਰ ਨਹੀਂ ਕੋਏ, ਨਾ ਘੋਆ ਨਾ ਘੋਏ। ਆਪਾਂ ਜਿੰਨੇ ਬੈਠੇ ਆਪਣੇ ਭੋਗ ਪੈਣੇ ਨੇ ਸਾਰਿਆਂ ਦੇ, ਆਪਣਾ ਦੁਸਹਿਰਾ ਹੋਣਾ, ਆਪਣੇ ਕਹਿਣਗੇ ਗਿਆਨੀ ਮਰ ਗਿਆ ਤੇ ਉਹਦੀ ਬਰਸੀ ਸਾਲ ਬਾਅਦ, ਪਰ ਐਸ ਬਾਪੂ ਦੀ ਨਾ ਬਰਸੀ ਨਾ ਇਹਦਾ ਭੋਗ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਹ ਬੇਨਤੀਆਂ ਸਵੀਕਾਰ ਕੀਤੀਆਂ ਤੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਮੈਂ ਤਾਂ ਇਹਨੂੰ ਇੱਕੋ ਆਖਿਆ ਵੀ ਪਾਤਸ਼ਾਹ ਮੈਂ ਤੇਰਾ ਸਿੱਖ ਹਾਂ, ਮੇਰਾ ਸਿਰ ਕੇਵਲ ਤੇ ਕੇਵਲ ਤੇਰੇ ਅੱਗੇ ਝੁਕੇ, ਜੇ ਬੰਦੇ ਅੱਗੇ ਝੁਕਣਾ ਤੇ ਮੇਰੀ ਜਾਨ ਕਰਨੀ, ਇਹਦੇ ਤੋਂ ਬਾਅਦ ਮੈਂ ਕੀ ਕਹਿ ਸਕਦਾ। ਸੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਧੰਨਵਾਦ ਤੇ ਮਾਤਾ ਗੰਗਾ ਦਾ ਧੰਨਵਾਦ ਵੀ। ਮਾਤਾ ਗੰਗਾ ਤੇਰੇ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਏ ਤੇ ਤੇਰੇ ਚਰਨਾਂ 'ਚ ਮੈਂ ਮੱਥਾ ਟੇਕਦਾ, ਕਿਉਂਕਿ ਤੇਰੀ ਕੁੱਖ ਚੋਂ ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਪੈਦਾ ਹੋਏ, ਜਿਨ੍ਹਾਂ ਨੇ ਦਿੱਲੀ ਦੀ ਤਖਤ ਨੂੰ ਮੰਗਾਰਿਆ ਉਹ ਸ੍ਰੀ ਸਾਹਿਬਾਂ ਪੈਣ ਕਰਕੇ। ਉਹ ਕਹਿੰਦੇ ਸੀ ਅਸੀਂ ਪੱਗ ਨਹੀਂ ਬੰਨ੍ਹਣ ਦੇਣੀ। ਮੇਰਾ ਬਾਪੂ ਕਹਿੰਦਾ ਮੈਂ ਦੋ ਬੰਨੂਗਾ ਜੀ। ਉਹ ਕਹਿੰਦੇ ਮੈਂ ਸ਼ਸਤਰ ਨਹੀਂ ਪਹਿਨਣ ਦੇਣੇ। ਮੇਰੇ ਬਾਪੂ ਨੇ ਸ੍ਰੀ ਸਾਹਿਬਾਂ ਮੀਰੀ ਤੇ ਪੀਰੀ ਦੀਆਂ ਪਹਿਨੀਆਂ। ਦਿੱਲੀ ਦਾ ਤਖਤ ਸਾਢੇ ਚਾਰ ਫੁੱਟ ਉੱਚਾ ਹੈ, ਅਕਾਲ ਤਖਤ ਛੇ ਫੁੱਟ ਉੱਚਾ ਹੈ। ਮੈਂ ਕਲੀਅਰ ਕੱਟ ਬੇਨਤੀ ਕਰਾਂ, ਕੋਈ ਡਰ ਨਹੀਂ, ਆਪਾਂ ਗੁਰਸਿੱਖ ਜੇ ਅਕਾਲ ਤਖਤ ਵਾਲੇ ਪਾਸੇ ਆਪਾਂ ਮੂੰਹ ਰੱਖਾਂਗੇ, ਸਾਨੂੰ ਦੁਨੀਆ ਦੀ ਕੋਈ ਤਾਕਤ ਝੁਕਾ ਨਹੀਂ ਸਕਦੀ। ਤੇ ਜੇ ਆਪਾਂ ਦਿੱਲੀ ਵਾਲੇ ਪਾਸੇ ਵੇਖਿਆ ਤੇ ਗੱਲ ਨਹੀਂ ਜੇ ਬਣਨੀ। ਇਹ ਆਪੋ ਆਪਣੀ ਚੋਣ ਹੈ, ਆਪਾਂ ਬਾਬੇ ਦੇ ਮਗਰ ਲੱਗਣਾ ਤੇ ਬਾਬੇ ਦੇ ਮਗਰ ਲੱਗਣਾ। ਇਹ ਦਿੱਲੀ ਦੇ ਤਖਤ ਨੇ ਇਸ ਅਕਾਲ ਤਖਤ ਦਾ ਝੰਡਾ ਪਾੜਨ ਲਈ ਪੰਜ ਵਾਰ ਹਮਲਾ ਕੀਤਾ, ਜਿਹਨੇ ਝੰਡਾ ਲਾਹੁਣ ਦਾ ਯਤਨ ਕੀਤਾ, ਇੰਦਰਾ ਦੀਆਂ ਝੰਡੀਆਂ ਪਾੜ ਗਈਆਂ, ਪਰ ਇਹ ਝੰਡਾ ਝੁਲਦਾ ਨਹੀਂ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਪਾਂ ਸੱਚ ਦੇ ਲੜ ਲੱਗੇ, ਝੂਠਿਆਂ ਤੋਂ ਬਚ ਗਏ। ਇਹਦੇ ਤੋਂ ਬਾਅਦ ਮੈਂ ਤੁਹਾਨੂੰ ਕੀ ਕਹਾਂ, ਪ੍ਰਬੰਧਕਾਂ ਦਾ ਤੇ ਗੁਰੂ ਦਾ ਫਿਰ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।